ਗਏ ਸੀ ਫੋਟੋ
ਬਸ ਦਰਦ ਹੀ ਆ, ਮਸਲ ਪੇਨ, ਜਿੱਦਾਂ ਵੀ ਮੋਢੇ 'ਚ ਦਰਦ ਹੀ ਹੋਈ ਉਹਨਾਂ ਦੇ ਹੋਈ, ਹਾਂਜੀ। ਬਾਕੀ ਤਾਂ ਹੋਰ ਕੁਛ ਨਹੀਂ ਹੋਇਆ ਹੈਗਾ। ਬਸ ਜਿੱਦਾਂ ਬਹਾਨਾ ਬਣਨਾ ਸੀ ਕੋਈ, ਜਿੱਦਾਂ ਜਾਣਾ ਸੀ, ਮੇਰੇ ਸ਼ੇਰ ਪੁੱਤਰ ਨੇ ਜਾਣਾ ਸੀ ਜਿੱਦਾਂ, ਕੁਛ ਨਹੀਂ ਹੋਇਆ ਹੋਰ।
ਜੀ। ਨਹੀਂ, ਉਹ ਕਹਿੰਦੇ ਨੇ Heart Attack ਨਾਲ ਹੋਈ ਹੈ। ਪਰਿਵਾਰ ਗੱਲਬਾਤ ਕੀਤੀ, ਡਾਕਟਰ ਕਹਿੰਦੇ ਨੇ Heart Attack ਨਾਲ ਡੈਥ ਹੁੰਦੀ ਹੈ।
ਡਾਕਟਰਾਂ ਤੇ ਹੁਣ ਕਹਿਣਾ ਹੀ ਅਟੈਕ ਹੋਇਆ ਹੈ। ਅਣਗਹਿਲੀ 'ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ ਜੋ ਕੁਛ ਹੋਇਆ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਛ ਨਹੀਂ ਹੋਇਆ ਹੈਗਾ।
ਤੇ ਹੁਣ ਉਹ ਉੱਥੋਂ ਆ ਰਹੇ ਆ ਅੰਮ੍ਰਿਤਸਰ ਤੋਂ?
ਹਾਂਜੀ, ਆਂਦੇ ਪਏ ਨੇ, ਹਾਂਜੀ, ਆਂਦੇ ਪਏ ਨੇ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਂਦੇ ਪਏ ਨੇ, ਆਂਦੇ ਪਏ ਨੇ, ਆਂਦੇ।
ਕੌਣ ਕੌਣ ਆ ਉਹਨਾਂ ਦੇ ਨਾਲ?
ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾਲ, ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਂਦੇ ਪਏ ਨੇ, ਆਂਦੇ ਪਏ ਨੇ, ਸਾਰੇ ਆਂਦੇ ਪਏ ਨੇ।
ਜੀ। ਬੱਚਿਆਂ ਨਾਲ ਗੱਲ ਬ- ਬੱਚਾ ਪੁੱਛਿਆ, ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ, ਇੱਕੋ ਦਮ ਕੀ ਏਦਾਂ ਦਾ ਹੋ ਗਿਆ?
ਵਾਈਫ ਤਾਂ ਇੱਥੇ ਸੀ, ਵਾਈਫ ਦੇ ਨਾਲ ਗਈ ਨਹੀਂ ਸਵੇਰੇ, ਬੱਚੇ ਨਾਲ, ਬੱਚੇ ਸਕੂਲ ਜਾਣੇ, ਬੱਚੇ, ਵਾਈਫ ਤਾਂ ਗਈ ਨਹੀਂ ਨਾਲ, ਨਾਲ ਭੂਈ ਗਈ, ਨਾਲ ਭਾਜੀ ਗਏ ਨੇ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਪ- ਪਤਾ ਐ- ਇੱਕੋ ਦਮ ਕੀ ਹੋ ਗਿਆ, ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਸ਼ੋਲਡਰ ਦਾ?
ਉਹ ਉਹੋ ਹੀ ਤੇ ਅਸੀਂ ਹੈਰਾਨ ਹੁੰਦੇ ਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਹੈ ਮੁੰਡੇ ਦਾ, ਇਹ ਤੇ ਇੰਨਾ ਵੱਡਾ ਆਪਰੇਸ਼ਨ ਵੀ ਨਹੀਂ ਹੈਗਾ। ਡਾਕਟਰ, ਮੈਂ ਅਸੀਂ ਤੇ ਇਹੋ ਕਹਿੰਦੇ ਡਾਕਟਰਾਂ ਦੀ ਅਣਗਹਿਲੀ ਹੋਈ, ਡਾਕਟਰਾਂ ਨੇ ਕੋਈ ਦਵਾਈ ਵੀ ਜਿੱਦਾਂ ਕੋਈ ਨਸ਼ੇ ਦੀ ਚੜਾਈ ਜ਼ਿਆਦਾ ਚੜਾਤੀ ਹੈ, ਕੀ ਪਤਾ ਉਹਦੇ ਨਾਲ ਹਾਰਟ ਬੀਟ ਹਾਰਟ ਬੀਟ ਬੰਦ ਹੋ ਗਈ ਉਹਦੀ, ਜਿੱਦਾਂ ਹਾਰਟ ਬੀਟ ਪਹਿਲਾਂ ਹਾਰਟ ਬੀਟ ਬੰਦ ਹੋਈ ਉਹਦੀ ਇੱਦਾਂ। ਬਸ ਇਹੋ ਸਾਨੂੰ ਪਤਾ ਲੱਗਿਆ ਵੀ ਫੋਨ ਆਇਆ ਵੀ ਹਾਰਟ ਬੀਟ ਬੰਦ ਹੋ ਗਈ ਉਹਦੀ।
ਅੱਛਾ ਜੀ।
ਮੁੜ ਕੇ ਬਸ ਆ ਥੋੜ੍ਹੇ ਘੰਟੇ ਬਾਅਦ ਸਾਨੂੰ ਆਹ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ।
ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ। ਪਰਸੋਂ ਉੱਥੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ ਦਸ ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੇ ਟ੍ਰੀਟਮੈਂਟ ਕਰਾ ਲਵਾਂ।
नहीं। ट्रीटमेंट करवाना।
ਤੇ ਇਹਦੇ ਵਾਸਤੇ ਗਿਆ ਸੀਗਾ ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ, ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ।
ਆਪਰੇਟ ਸਕਸੈਸਫੁਲ ਹੋ ਗਿਆ ਜੀ?
ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਕਿ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ। ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆ ਆਪਾਂ ਇੱਥੇ, ਪਰ ਪੂਰੇ ਪੰਜਾਬ ਨੂੰ ਇੱਥੇ ਮਾਣ ਸੀ।
बिल्कुल।
ਪਰ ਹੁਣ ਉਹ ਸੋਚ ਕੇ ਇੰਨਾ ਦੁੱਖ ਆ ਰਿਹਾ ਕਿ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਆ ਕਿ ਝੂਠ ਆ। ਸੱਚ ਸੱਚ ਨਾ ਹੀ ਹੋਵੇ ਤਾਂ ਵਧੀਆ, ਝੂਠ ਹੀ ਹੋਵੇ ਕਿ ਉਹ ਸਭ ਠੀਕ ਹੋ ਗਏ, ਇੱਥੇ ਸਾਡੇ ਕੋਲ ਆ ਰਿਹਾ, ਇਹੀ ਲੱਗ ਰਿਹਾ ਸਾਨੂੰ ਤਾਂ।
अ, अ, ये भी बताया जा रहा है कि अ, कोई इंजेक्शन वगैरह दिया गया जिसके बाद अटैक वगैरह आए।
ਸਰ, ਇਸ ਚੀਜ਼ ਬਾਰੇ ਸਾਨੂੰ ਹਜੇ ਪਤਾ ਨਹੀਂ। ਉਹ ਜਿਹੜੇ ਨਾਲ ਉੱਥੇ ਹੈਗੇ ਆ, ਉਹ ਉਹਨੂੰ ਆਣਗੇ ਤਾਂ ਫਿਰ ਉਸ ਚੀਜ਼ ਦਾ ਸਰ ਕਨਫਰਮ ਹੋਊਗਾ ਤੇ ਇਸ ਚੀਜ਼ ਬਾਰੇ ਸਾਨੂੰ ਇਹ ਨੌਲੇਜ ਨਹੀਂ।
क्योंकि पिछले समय में अ, varindersingh ghuman जो राजनीति को लेकर भी सक्रिय हुए थे, उन्होंने कहा था कि वो चुनाव भी लड़ेंगे और अ, पंजाब के लिए, लोगों के लिए कुछ करना चाहते हैं।
ਜੀ। ਜੀ ਸਰ। ਬਿਲਕੁਲ ਸਰ, ਬਹੁਤ ਜਨੂੰਨ ਸੀ ਉਹਦੇ ਵਿੱਚ ਕਿ ਮੈਂ ਪੰਜਾਬ ਲਈ ਖੁੱਲ੍ਹ ਕੇ ਅੱਗੇ ਆਵਾਂ ਤੇ ਕੁਝ ਆਪਣੇ ਪੰਜਾਬ ਵਾਸਤੇ ਕਰਾਂ, ਤੇ ਪਰ ਸੋਚਿਆ ਨਹੀਂ ਸਰ ਕਿ ਇਦਾਂ ਦਾ ਕੁਝ ਹੋ ਜਾਊਗਾ ਲਾਈਫ 'ਚ।
तो अ, क्योंकि बॉलीवुड स्टार जो सलमान खान और भी कई स्टारों के साथ काम किया उन्होंने, तो लग रहा था कि अ, उनकी जो इंजरी थी जल्दी ठीक होने वाली, क्योंकि
ਜੀ ਸਰ। ਬਿਲਕੁਲ ਸਰ, ਉਹਨਾਂ ਨੂੰ ਅ, ਸਾਨੂੰ ਤਾਂ ਇਹੀ ਸੀ ਕਿ ਚਲੋ ਹਫਤੇ ਦਸ ਦਿਨ ਦਾ ਕੋਈ ਕਹਿੰਦਾ ਮੇਰੇ ਕੋਲ ਟਾਈਮ ਹੈਗਾ, ਉਸ ਤੋਂ ਬਾਅਦ ਮੇਰੀ ਸ਼ੂਟਿੰਗ ਹੈਗੀ ਕੋਈ, ਸ਼ਾਇਦ ਸਲਮਾਨ ਖਾਨ ਸਰ ਦੇ ਨਾਲ ਹੀ ਸੀਗੀ, ਪਰ ਫ੍ਰੀ ਟਾਈਮ ਸੀ ਤੇ ਮੈਂ ਕਹਿੰਦਾ ਇਸ ਚੀਜ਼ ਨੂੰ ਪ੍ਰੋਬਲਮ ਕਲੀਅਰ ਕਰ ਲਵਾਂ ਤੇ ਉਸ ਤੋਂ ਬਾਅਦ ਕਲੀਅਰ ਹੋ ਕੇ ਜਾਵਾਂ ਤਾਂ ਵਧੀਆ ਗੁੱਡ ਆ। ਤੇ ਸੋਚਿਆ ਨਹੀਂ ਕਿ ਛੋਟੀ ਜਿਹੀ ਪ੍ਰੋਬਲਮ ਐਡੀ ਵੱਡੀ ਪ੍ਰੋਬਲਮ ਕ੍ਰੀਏਟ ਕਰ ਦੂਗੀ।
तो लग रहा है कि बॉलीवुड सितारे आएंगे उनके निधन।
ਸਰ, ਉਮੀਦ ਪੂਰੀ ਆ ਕਿ ਆਉਣਗੇ, ਜਿਨ੍ਹਾਂ ਨਾਲ ਕੰਮ ਕਰ ਚੁੱਕਾ ਸਾਰੇ ਆਉਣਗੇ।